ਕਿ ਸਾਰੇ ਸਨਾਤਨ ਧਰਮ ਦੀ ਸੇਵਾ ਕਰਨ।
ਓਮ ਨਮः ਪਾਰਵਤੀ ਪਤੇ, har har mahadev.
ਜੈ ਹਿੰਦ ਸਾਥੀਓ, ਮੈਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਤੇ ਤੁਸੀਂ ਬਹੁਤ ਸਾਰੇ ਸਾਡੇ ਐਪੀਸੋਡ ਨੂੰ ਪਿਆਰ ਦੇ ਰਹੇ ਹੋ। ਅੱਜ ਭੋਲੇ ਕੀ ਫੌਜ ਕਰੇਗੀ ਮੌਜ ਐਪੀਸੋਡ ਨੰਬਰ ਪੰਜ ਵਿੱਚ ਅਸੀਂ ਇੱਕ ਐਸੇ ਇਨਸਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹਦੇ ਲਈ ਮੇਰੇ ਅਲਫਾਜ਼ ਬੜੇ ਘੱਟ ਹੋਣਗੇ। ਉਹਨਾਂ ਦੇ ਪਿਤਾ ਜੀ ਦੀਪਕ ਡੱਲ ਜੀ, ਜੋ ਕਿ ਇਸ ਦਿਨਾ- ਦੁ- ਦੁਨੀਆ ਵਿੱਚ ਨਹੀਂ ਹੈਗੇ। ਮੈਂ ਬੜਾ ਭਾਵੁਕ ਜਿਹਾ ਹੋ ਗਿਆ। ਉਹਦਾ ਕਾਰਨ ਇਹ ਹੈ ਕਿ ਉਹ ਬਹੁਤ ਹੀ ਨੇਕ ਦਿਲ ਇਨਸਾਨ ਸੀਗੇ। ਇਹ ਜਿਹੜੀ ਲੰਗਰ ਦੀ ਸ਼ੁਰੂਆਤ ਹੈ ਨਾ, ਇਹ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਅੱਜ ਉਹਨਾਂ ਦੇ ਸੁਪੁੱਤਰ ਮੁਕੇਸ਼ ਡੱਲ ਜੀ ਸਾਡੇ ਨਾਲ ਮੌਜੂਦ ਨੇ ਔਰ ਇਹ ਲੰਗ- ਲ- ਜਿਹੜਾ ਲੰਗਰ ਆ, ਇਹਦੀ ਜਿਹੜੀ ਆ ਸੇਵਾ ਨਿਰੰਤਰ ਚੱਲਦੀ ਪਈ। ਸ਼ਿਵਰਾਤਰੀ ਦੇ ਮਹਾਂਪਰਵ ਤੇ ਇਹ ਲੰਗਰ ਜਿਹੜਾ ਨਿਰੰਤਰ ਚੱਲਦਾ ਰਹਿੰਦਾ ਵਾ। ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪਰਿਵਾਰ ਜਿਹੜਾ ਵਾ, ਡੱਲ ਪਰਿਵਾਰ ਔਰ ਜਿਹੜੇ ਇਹਨਾਂ ਦੇ ਸਾਥੀ ਹੈਗੇ ਨੇ, ਉਹ ਤਦਾਦ ਘਟੀ ਨਹੀਂ ਹੈਗੀ, ਤਦਾਦ ਵਧੀ ਆ। ਸੋ ਹੁਣ ਅਸੀਂ ਮੁਕੇਸ਼ ਡੱਲ ਦੇ ਨਾਲ ਗੱਲਬਾਤ ਕਰਾਂਗੇ। ਮੁਕੇਸ਼ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੁਹਾਡਾ।
Thank you ਜੀ, thank you.
ਔਰ
ਮੈਂ ਤਾਂ ਇਹੋ ਕਹਿਣਾ ਚਾਹਾਂਗਾ ਕਿ ਸਾਰੇ ਸਨਾਤਨ ਧਰਮ ਦੀ ਸੇਵਾ ਕਰਨ ਤੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਾਂ ਇੱਦਾਂ ਹੀ ਹਰ ਸਾਲ ਲੰਗਰ ਲਾਉਂਦੇ ਰਵਾਂਗੇ ਤੇ ਸਮਾਜ ਦੀ ਸੇਵਾ ਕਰਦੇ ਰਵਾਂਗੇ।
ਔਰ ਮੁਕੇਸ਼ ਬਕਾਇਦਾ ਭਗਤੀ ਭਾਵ ਦੇ ਵਿੱਚ ਲੀਨ ਰਹਿੰਦਾ। ਮਹਾਦੇਵ ਦੀ ਬੜੀ ਅਪਰੰਪਾਰ ਕਿਰਪਾ ਆ ਔਰ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ, ਇੱਕ ਫਖਰ ਮਹਿਸੂਸ ਹੁੰਦਾ ਕਿ ਸਾਡਾ ਭਰਾ ਬਹੁਤ ਵਧੀਆ ਪ- ਸਨਾਤਨ ਧਰਮ ਦੀ ਸੇਵਾ ਕਰਦਾ ਪਿਆ ਵਾ। ਅਸੀਂ ਇਸ ਦੇ ਨਾਲ ਚੱਟਾਨ ਵਾਂਗੂ ਖੜੇ ਆ, ਪੂਰਾ ਸਮਾਜ ਇਹਦੇ ਨਾਲ ਖੜਾ ਵਾ ਔਰ ਇਦਾਂ ਹੀ ਨਿਰੰਤਰ ਇਹ ਜਿਹੜਾ ਵਾ ਬ੍ਰਾਹਮਣ ਸਭਾ, ਸਾਰੇ ਜਿੰਨੇ ਵੀ ਸਾਡੇ ਸਾਥੀ ਨੇ, ਉਹ ਸਾਰੇ ਇਹਦੇ ਨਾਲ ਆ ਔਰ ਅਸੀਂ ਇਹੀ ਚਾਹੁੰਦੇ ਕਿ ਵਧੀਆ ਤੋਂ ਵਧੀਆ ਪ੍ਰੋਜੈਕਟ ਸਨਾਤਨ ਧਰਮ ਵਾਸਤੇ ਕੰਮ ਕਰੇ। ਅਸੀਂ ਇਹਦੇ ਨਾਲ ਆ। ਔਰ ਹੁਣ ਅਸੀਂ ਗੱਲ ਕਰਾਂਗੇ ਡਾਕਟਰ ਪੁਸ਼ਪ ਵਰਮਾ ਜੀ, ਜੋ ਸਾਡੇ ਨਾਲ ਮੌਜੂਦ ਨੇ।
ਜੈ ਸ਼ੰਕਰ, ਜੈ ਭੋਲੇਨਾਥ। ਅੱਜ ਢੱਲ ਪਰਿਵਾਰ ਵੱਲੋਂ mahashivratri ਦੇ ਉਪਲਕਸ਼ 'ਚ ਲੰਗਰ ਦਾ ਆਯੋਜਨ ਕੀਤਾ ਗਿਆ, ਜੋ ਕਿ ਸਾਡੇ ਵੱਡੇ ਵੀਰ ਸ਼੍ਰੀ ਦੀਪਕ ਜੀ, ਜੋ ਕਿ ਇਸ ਦੁਨੀਆ 'ਚ ਨਹੀਂ ਨੇ, ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ। ਅੱਜ ਉਹਨਾਂ ਦੇ ਸੁਪੁੱਤਰ ਸ਼੍ਰੀ ਮੁਕੇਸ਼ ਜੀ ਇਹ ਕੰਮ ਨੂੰ ਨਿਰੰਤਰ ਚਲਾ ਰਹੇ ਨੇ ਤੇ ਮੈਂ ਅਰਦਾਸ ਕਰਾਂਗਾ ਪਰਮਾਤਮਾ ਅੱਗੇ ਕਿ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੈ ਸ਼ੰਕਰ, ਜੈ ਭੋਲੇਨਾਥ।
ਸੋ ਭੋਲੇ ਦੇ ਭਗਤੋ, ਸਾਰਿਆਂ ਨੇ ਰਲ ਕੇ ਹਾਜ਼ਰੀ ਲਵਾਉਣੀ ਆ ਤੇ ਨਾਲ ਦੀ ਨਾਲ ਕਮੈਂਟਾਂ ਵਿੱਚ har har mahadev ਜ਼ਰੂਰ ਲਿਖਣਾ ਚਾਹੋਗੇ।
ਸ਼ੰਕਰ ਭਗਵਾਨ ਕੀ ਜੈ।
ਨਹੀਂ, ਆ ਮਜ਼ਾ ਨਹੀਂ ਆ। ਉੱਚੀ ਫਿਰ ਬੋਲ ਸ਼ੰਕਰ ਭਗਵਾਨ ਕੀ ਜੈ।
har har mahadev,
har Mahadev.
ਓਮ ਨਮः ਪਾਰਵਤੀ ਪਤੇ, har har mahadev.
ਬਹੁਤ ਹੀ ਸੁਭਾਗੇ ਵਾਲਾ ਦਿਨ ਹੈ ਆਪਣਾ ਅ, ਪ੍ਰਭੂ ਸ਼੍ਰੀ ਅ, ਭੋਲੇਨਾਥ ਜੀ ਦਾ ਜਿਹੜਾ ਦਿਨ ਹੈ ਸ਼ਿਵਰਾਤਰੀ ਦਾ, ਸਾਰੇ ਦੇਸ਼ ਭਰ ਦੇ ਵਿੱਚ ਬੜਾ ਉੱਲਾਸ ਦੇ ਨਾਲ ਮਨਾਇਆ ਜਾ ਰਿਹਾ ਵਾ। ਉਹਦੀ ਇੱਕ ਲੜੀ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਜਿਹੜਾ ਕੀਤਾ ਵਾ ਲੰਗਰ ਦਾ, ਤੇ ਸਾਰੇ ਸੱਜਣਾ ਨੇ ਆ ਕੇ ਇੱਥੇ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਸਾਰੀ ਦੁਨੀਆ ਦੇ ਉੱਤੇ ਬਣਿਆ ਰਵੇ, ਇਸੇ ਅਰਦਾਸ ਦੇ ਨਾਲ ਇਹ ਛੋਟਾ ਜਿਹਾ ਅਸੀਂ ਭੰਡਾਰਾ ਜਿਹੜਾ ਵਾ ਉਹ ਆਰੰਭਿਆ ਸੀਗਾ। ਔਰ ਇਸ ਵਾਰੀ ਦਾ ਤੇ ਹੋਰ ਬਹੁਤ ਉਤਸ਼ਾਹ ਕਰਨ ਵਾਲਾ, ਸਨਾਤਨ ਧਰਮ ਦੇ ਵਿੱਚ ਉਤਸ਼ਾਹ ਭਰਨ ਵਾਲਾ ਜਿਹੜਾ ਉਹ ਸ਼ਿਵਰਾਤਰੀ ਦਾ ਪਰਵ ਰਿਹਾ ਕਿ ਆਪਣੇ ਇੱਥੇ ਅ, ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜਾ ਮਹਾਕੁੰਭ ਦਾ ਆਯੋਜਨ ਹਿੰਦੁਸਤਾਨ ਦੇ ਵਿੱਚ ਹੋਇਆ ਸੀ ਔਰ ਉਹਦਾ ਸਫਲ ਆਯੋਜਨ ਜਿਹੜਾ ਵਾ ਸ਼ਿਵਰਾਤਰੀ ਵਾਲੇ ਦਿਨ ਸੰਪੂਰਨ ਹੋਇਆ। ਔਰ ਕਾਸ਼ੀ ਵਿਸ਼ਵਨਾਥ, ਪ੍ਰਯਾਗਰਾਜ, ਅਯੋਧਿਆ, ਇਸ ਵੇਲੇ ਸਾਰਾ ਹਿੰਦੂ ਸਮਾਜ ਜਿਹੜਾ ਵਾ ਉਹ ਇੱਕ ਉਤਸ਼ਾਹ ਲੈ ਕੇ ਔਰ ਪਰਮਾਤਮਾ ਦੇ ਅੱਗੇ ਨਤਮਸਤਕ ਹੈ ਔਰ ਆਪਣੇ ਦੇਸ਼ ਦੇ ਵਾਸਤੇ, ਆਪਣੇ ਧਰਮ ਦੇ ਵਾਸਤੇ ਦਿਨ ਅ, ਦੁਗਣੀ ਔਰ ਰਾਤ ਚੌਗਣੀ ਸਾਡਾ ਸਮਾਜ ਤਰੱਕੀ ਕਰੇ, ਉਹਦੀ ਕਾਮਨਾ ਵਾਸਤੇ ਸਭ ਸਮਾਜ ਲੱਗਾ ਦਾ ਵਾ। ਤੋ ਆਪਣਾ ਵੀ ਸਾਡਾ ਜਿਹੜਾ ਛੋਟਾ ਜਿਹਾ ਉਪਰਾਲਾ ਸੀਗਾ, ਸਾਰੀ ਸੰਗਤ ਇੱਥੇ ਆਈ ਹੈ ਲੰਗਰ ਵਾਸਤੇ। ਤੋ ਮੈਂ ਭੋਲੇ ਸ਼ੰਕਰ ਅੱਗੇ ਇਹੀ ਅਰਦਾਸ ਕਰਨਾ ਵਾ ਕਿ ਸਾਨੂੰ ਬਲ ਬਖਸ਼ਣ ਔਰ ਅਸੀਂ ਇਸੇ ਤਰੀਕੇ ਨਾਲ ਸਨਾਤਨ ਦੀ ਸੇਵਾ ਜਿਹੜੀ ਉਹ ਕਰਦੇ ਰਹੀਏ।
ਜੈ ਸ਼ੰਕਰ।
ਬੋਲ ਸ਼ੰਕਰ ਭਗਵਾਨ ਕੀ ਜੈ।
ਕੀ ਜੈ।
ਸੋ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਸਨਾਤਨ ਧਰਮ ਦੇ ਸਾਰੇ ਹੀ ਜਿੰਨੇ ਵੀ ਜਾਚਕ ਨੇ, ਜਿੰਨੇ ਵੀ ਪਿਆਰ ਕਰਨ ਵਾਲੇ, ਸਾਰੇ ਨੂੰ ਮੇਰੇ ਵੱਲੋਂ ਤੇ ਸਾਰੇ ਢੱਲ ਪਰਿਵਾਰ ਵੱਲੋਂ mahashivratri ਦੀਆਂ ਲੱਖ ਲੱਖ ਵਧਾਈਆਂ। ਜੈ ਭੋਲੇਨਾਥ, ਜੈਕਾਰਾ ਵੀਰ ਬਜਰੰਗੇ।